ਤੇ ਇਹਨਾਂ ਸ਼ਸਤਰਾਂ ਤੋਂ ਬਿਨਾਂ ਸਿੱਖ ਲਾਲ ਕਿਲੇ ਤਾਂ ਕੀ ਕਿਤੇ ਵੀ ਜਿਹੜਾ ਆ ਉਹ ਜਾ ਨਹੀਂ ਸਕਦਾ। ਇਹਨਾਂ ਸ਼ਸਤਰਾਂ ਦੇ ਨਾਲ ਸਿੱਖ ਆਪਣੀ ਵੀ ਰਾਖੀ ਕਰਦਾ ਆ ਅਤੇ ਦੂਜਿਆਂ ਦੀ ਵੀ ਜਿਹੜੀ ਰਾਖੀ ਆ ਉਹ ਕਰਦਾ ਆ। ਇਹਨਾਂ ਕਿਰਪਾਨਾਂ ਦੇ ਨਾਲ ਹੀ ਕੀ ਭਾਰਤ ਸਰਕਾਰ ਨੂੰ ਭੁੱਲ ਗਿਆ ਆ ਕਿ ਅਸੀਂ ਮੁਗਲ ਹਕੂਮਤ ਨੂੰ ਜਿਹੜਾ ਵਾਹਣੇ ਆ ਉਹ ਪਾਈ ਰੱਖਿਆ ਸੀ? ਇਹਨਾਂ ਕਿਰਪਾਨਾਂ ਦੇ ਨਾਲ ਹੀ ਜਿਹੜਾ ਮੁਗਲਾਂ ਨੂੰ ਅਸੀਂ ਇੱਥੋਂ ਭਜਾਇਆ ਸੀ, ਉਹਨਾਂ ਦੇ ਨਾਲ ਕਿੰਨੀਆਂ ਜਿਹੜੀਆਂ ਜੰਗਾਂ ਆ ਉਹ ਕੀਤੀਆਂ। ਛੇਵੇਂ ਪਾਤਸ਼ਾਹ ਜੀ ਨੇ ਚਾਰ, ਦਸਵੇਂ ਪਾਤਸ਼ਾਹ ਜੀ ਨੇ ਚੌਦਾਂ, ਫਿਰ ਬਾਬਾ ਬੰਦਾ ਸਿੰਘ ਜੀ ਬਹਾਦਰ ਨੇ, ਮਿਸਲਾਂ ਦੇ ਸਰਦਾਰਾਂ ਨੇ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਵੀ ਕਿਹਾ ਸੀ ਨਾ ਕਿ ਬਾਹਰ ਨਿਕਲਿਓ ਅਬਦਾਲੀ ਦੇ ਪੋਤਰਿਆ, ਤੈਨੂੰ ਮਹਾਰਾਜਾ ਚੜਤ ਸਿੰਘ ਦਾ ਪੋਤਰਾ ਸ਼ੇਰੇ ਪੰਜਾਬ ਰਣਜੀਤ ਸਿੰਘ ਵੰਗਾਰਦਾ ਈ। ਸੋ ਇਹ ਜਿਹੜੀ ਕਿਰਪਾਨ ਆ, ਇਹਦੇ ਨਾਲ ਹੀ ਗਜਨੀ ਦੇ ਬਾਜ਼ਾਰਾਂ ਦੇ ਵਿੱਚੋਂ ਅਸੀਂ ਹਿੰਦੂਆਂ ਦੀਆਂ ਜਿਹੜੀਆਂ ਬਹੁ ਬੇਟੀਆਂ ਆ ਉਹ ਬਚਾ ਕੇ ਲਿਆਉਂਦੇ ਰਹੇ ਆ। ਇਹਨਾਂ ਕਿਰਪਾਨਾਂ ਦੇ ਨਾਲ ਹੀ ਅਸੀਂ ਅੰਗਰੇਜ਼ ਹਕੂਮਤ ਦੇ ਨਾਲ ਲੰਬਾ ਜਿਹੜਾ ਸੰਘਰਸ਼ ਆ ਉਹ ਲੜਿਆ, ਜੰਗਾਂ ਕੀਤੀਆਂ। ਮੁੱਦਕੀ ਦੀ ਜਿਹੜੀ ਜੰਗ ਆ ਅਤੇ ਹੋਰ ਸਭਰਾਵਾਂ ਦੀ ਜੰਗ, ਕਿੰਨੀਆਂ ਜਿਹੜੀਆਂ ਜੰਗਾਂ ਆ ਉਹ ਸਿੱਖਾਂ ਨੇ ਕੀਤੀਆਂ ਤੇ ਅੰਗਰੇਜ਼ਾਂ ਨੂੰ ਜਿਹੜਾ ਆ ਉਹ ਇੱਥੋਂ ਭਜਾਇਆ। ਅੰਗਰੇਜ਼ ਇਤਿਹਾਸਕਾਰਾਂ ਨੇ ਵੀ ਇਹ ਗੱਲਾਂ ਜਿਹੜੀਆਂ ਆ ਉਹ ਲਿਖੀਆਂ ਹੋਈਆਂ ਆ। ਪਰ ਅੱਜ ਸਿੱਖਾਂ ਦੇ ਕੋਲੋਂ ਕਿਰਪਾਨ ਖੋਹ ਕੇ ਕੀ ਸਿੱਖਾਂ ਨੂੰ ਕਿਰਪਾਨ ਤੋਂ ਬਿਨਾਂ ਸ਼ਸਤਰਹੀਨ ਕਰਨਾ ਚਾਹੁੰਦੀ ਹੈ ਸਰਕਾਰ? ਅੱਜ ਜਿਹੜੇ ਲੋਕ ਵੱਡੇ ਅਣਖੀ ਬਣੇ ਪਏ ਆ ਤੇ ਸਿੱਖਾਂ ਦੇ ਉੱਤੇ ਹਰ ਰੋਜ਼ ਨਾਦਰਸ਼ਾਹੀ ਫਰਮਾਨ ਜਾਰੀ ਕਰਦੇ ਆ, ਇਹ ਉਦੋਂ ਕਿੱਥੇ ਸੀ ਜਦੋਂ ਹਿੰਦੁਸਤਾਨ ਦੀਆਂ ਬਹੁ ਬੇਟੀਆਂ ਗਜਨੀ ਦੇ ਬਾਜ਼ਾਰਾਂ ਦੇ ਵਿੱਚ ਟਕੇ ਟਕੇ ਦੇ ਉੱਤੇ ਜਿਹੜੀਆਂ ਵਿਕਦੀਆਂ ਪਈਆਂ ਸੀ? ਜਦੋਂ ਮੁਗਲ ਹਕੂਮਤ ਵੇਲੇ ਇਹ ਸਭ ਕੁਝ ਹੁੰਦਾ ਸੀ, ਅਫਗਾਨ ਪਠਾਨ ਹਿੰਦੂਆਂ ਦੀਆਂ ਬਹੁ ਬੇਟੀਆਂ ਹਿੰਦੁਸਤਾਨ ਦੀਆਂ ਇੱਜ਼ਤਾਂ ਇੱਥੋਂ ਚੁੱਕ ਕੇ ਲੈ ਜਾਂਦੇ ਸੀ, ਫੜ ਕੇ ਲੈ ਜਾਂਦੇ ਜਦੋਂ ਗਜਨੀ ਬਾਜ਼ਾਰ ਅੰਦਰ ਮੰਡੀ ਲਾਉਂਦੇ ਸੀ ਮੁਗਲ ਜਨਾਨੀਆਂ ਦੀ। ਮੈਨੂੰ ਦੱਸੋ ਉਦੋਂ ਕਿੱਥੇ ਸੀ ਦਫਨ ਹੋਈ ਅਣਖ ਵੱਡੇ ਹਿੰਦੁਸਤਾਨੀਆਂ ਦੀ, ਜਿਹੜੇ ਅੱਜ ਸਾਡੀ ਕਿਰਪਾਨ ਦੇ ਉੱਤੇ ਜਿਹੜੀ ਪਾਬੰਦੀ ਆ ਉਹ ਲਗਾਉਂਦੇ ਆ? ਜਦੋਂ ਸਿੱਖਾਂ ਦੇ ਨਾਲ ਵਾਰ-ਵਾਰ ਗੁਲਾਮੀ ਦਾ ਅਹਿਸਾਸ ਕਰਵਾਇਆ ਜਾ ਰਿਹਾ ਹੋਵੇ, ਸਿੱਖਾਂ ਦੇ ਨਾਲ ਗੁਲਾਮੀ ਵਾਲਾ ਵਿਹਾਰ ਕੀਤਾ ਜਾ ਰਿਹਾ ਹੋਵੇ, ਫਿਰ ਇਹ ਪੰਦਰਾਂ ਅਗਸਤ ਤੇ ਛੱਬੀ ਜਨਵਰੀ ਦੇ ਜਿਹੜੇ ਜਸ਼ਨ ਆ ਉਹ ਸਾਡੇ ਲਈ ਕੋਈ ਮਾਇਨੇ ਨਹੀਂ ਰੱਖਦੇ। ਤੇ ਵੈਸੇ ਵੀ ਗੁਲਾਮ ਕੌਮਾਂ ਆਪਣੇ ਸ਼ਾਸਕਾਂ ਦੇ ਰਾਸ਼ਟਰੀ ਦਿਹਾੜੇ ਨਹੀਂ ਮਨਾਉਂਦੀਆਂ। ਸਿੱਖਾਂ ਨੂੰ ਤਾਂ ਇਹਨਾਂ ਜਸ਼ਨਾਂ ਤੋਂ ਜਿਹੜਾ ਦੂਰ ਆ ਉਹ ਰਹਿਣਾ ਚਾਹੀਦਾ ਆ। ਇਸੇ ਕਰਕੇ ਤਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਦਲ ਖਾਲਸਾ, ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ, ਕੌਮੀ ਇਨਸਾਫ ਮੋਰਚਾ ਤੇ ਹੋਰ ਜਥੇਬੰਦੀਆਂ ਨੇ ਭਾਰਤ ਦਾ ਆਜ਼ਾਦੀ ਦਿਹਾੜਾ ਜਿਹੜਾ ਆ ਉਹ ਕਾਲੇ ਦਿਨ ਵਜੋਂ ਮਨਾਇਆ, ਕਿਉਂਕਿ ਇੱਥੇ ਕਦੇ ਤਾਂ ਸਿੱਖਾਂ ਦੇ ਕਕਾਰਾਂ ਉੱਤੇ ਪਾਬੰਦੀ ਲੱਗਦੀ ਏ, ਕਦੇ ਸਿੱਖਾਂ ਦੀ ਦਸਤਾਰ ਉੱਤੇ ਪਾਬੰਦੀ ਲੱਗਦੀ ਏ, ਕਦੇ punjabi ਬੋਲੀ ਉੱਤੇ ਜਿਹੜੀ ਪਾਬੰਦੀ ਉਹ ਲੱਗਦੀ ਏ। ਸਜ਼ਾਵਾਂ ਪੂਰੀਆਂ ਕਰਨ ਦੇ ਬਾਵਜੂਦ ਵੀ ਬੰਦੀ ਸਿੰਘਾਂ ਨੂੰ ਰਿਹਾ ਨਹੀਂ ਕੀਤਾ ਜਾਂਦਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀਆਂ ਲਗਾਤਾਰ ਜਿਹੜੀਆਂ ਬੇਅਦਬੀਆਂ ਹੋ ਰਹੀਆਂ, ਨਸ਼ਿਆਂ ਰਾਹੀਂ ਪੰਜਾਬ ਦੀ ਨੌਜਵਾਨੀ ਦੀ ਜਿਹੜੀ ਨਸਲਕੁਸ਼ੀ ਆ ਉਹ ਕੀਤੀ ਜਾ ਰਹੀ ਆ। ਜਦੋਂ ਸਿੱਖਾਂ ਨੂੰ ਇਨਸਾਫ ਹੀ ਨਹੀਂ ਮਿਲਣਾ ਤੇ ਫਿਰ ਸਿੱਖ ਆਜ਼ਾਦੀ ਦੇ ਦਿਹਾੜੇ ਦੇ ਜਿਹੜੇ ਜਸ਼ਨ ਆ ਉਹ ਕਿਉਂ ਮਨਾਉਣ? ਜਵਾਬ ਦਿਓ। ਆ ਥੋੜੇ ਦਿਨ ਹਾਲੇ ਪਹਿਲਾਂ ਦੀ ਗੱਲ ਆ ਕਿ ਭੈਣ ਗੁਰਪ੍ਰੀਤ ਕੌਰ, ਉਹਨੂੰ ਵੀ ਜਿਹੜੇ ਇਮਤਿਹਾਨ ਨਹੀਂ ਦੇਣ ਦਿੱਤੇ ਗਏ, ਪੇਪਰ ਨਹੀਂ ਦੇਣ ਦਿੱਤੇ। ਕਾਰਨ ਕਿ ਉਹਨੇ ਅੰਮ੍ਰਿਤਧਾਰੀ ਗੁਰਸਿੱਖ ਸੀ, ਉਹਨੇ ਕਿਰਪਾਨ ਪਹਿਨੀ ਹੋਈ ਸੀ ਤੇ ਉਸ ਬੱਚੀ ਦਾ ਵੀ ਭਵਿੱਖ ਖਰਾਬ ਕਰਨ ਦੇ ਜਿਹੜੇ ਯਤਨ ਆ ਉਹ ਕੀਤੇ ਗਏ ਸਰਕਾਰ ਦੇ ਵੱਲੋਂ। ਕਿੰਨੀਆਂ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਆ ਹਰ ਰੋਜ਼ ਵਾਪਰਦੀਆਂ। ਕਦੀ ਏਅਰਪੋਰਟ ਦੇ ਉੱਤੇ ਜਿਹੜੇ ਅੰਮ੍ਰਿਤਧਾਰੀ ਗੁਰਸਿੱਖ ਡਿਊਟੀਆਂ ਕਰਦੇ ਆ, ਉਹਨਾਂ ਦੀ ਕਿਰਪਾਨ ਦੇ ਉੱਤੇ ਜਿਹੜੀ ਪਾਬੰਦੀ ਆ ਉਹ ਲਗਾ ਦਿੱਤੀ ਜਾਂਦੀ ਆ। ਕਦੀ ਕਿਸੇ ਏਅਰਪੋਰਟ ਤੇ, ਕਦੀ ਕਿਸੇ ਮੈਟਰੋ ਦੇ ਉੱਤੇ ਜਾਂ ਕਿਸੇ ਰੇਲ ਗੱਡੀ ਦੇ ਵਿੱਚ ਜਾਂ ਹੋਰ ਸਰਕਾਰੀ ਅਦਾਰੇ ਦੇ ਵਿੱਚ ਸਿੱਖਾਂ ਨੂੰ ਕਿਰਪਾਨ ਪਹਿਨਣ ਤੋਂ ਜਿਹੜਾ ਆ ਉਹ ਰੋਕਿਆ ਜਾਂਦਾ ਆ। ਸਿੱਖਾਂ ਨੂੰ ਵਾਰ-ਵਾਰ ਜਿਹੜਾ ਜਲੀਲ ਆ ਉਹ ਕੀਤਾ ਜਾਂਦਾ ਆ। ਸੋ ਫਿਰ ਕਿਹੜੇ ਮੂੰਹ ਦੇ ਨਾਲ ਸਿੱਖ ਭਾਰਤ ਦੀ ਆਜ਼ਾਦੀ ਦੇ ਦਿਹਾੜੇ ਦੇ ਜਿਹੜੇ ਜਸ਼ਨ ਆ ਉਹ ਮਨਾਉਣ? ਸਿੱਖਾਂ ਨੂੰ ਆਪਣੀ ਕੌਮ ਦੀ ਆਜ਼ਾਦੀ ਵੱਲ ਜਿਹੜਾ ਆ ਉਹ ਵਧਣਾ ਚਾਹੀਦਾ ਆ ਤੇ ਆਪਣਾ ਖਾਲਸਾ ਰਾਜ ਬੇਗਮਪੁਰਾ ਜਿਹੜਾ ਸਥਾਪਿਤ ਆ ਉਹ ਕਰਨਾ ਚਾਹੀਦਾ ਆ। ਸੋ ਇਹ ਜਿਹੜੀਆਂ ਘਟਨਾਵਾਂ ਆ ਇਹ ਵਾਰ-ਵਾਰ ਜਿਹੜੀਆਂ ਵਾਪਰ ਰਹੀਆਂ, ਇਹ ਨਾ ਤਾਂ ਕੋਈ ਪਹਿਲੀ ਘਟਨਾ ਆ ਤੇ ਨਾ ਕੋਈ ਅਖੀਰਲੀ ਜਿਹੜੀ ਆ ਉਹ ਘਟਨਾ ਆ। ਇੱਕ ਦਿਨ ਵੀ ਐਸਾ ਨਹੀਂ ਲੰਘਦਾ ਜਦੋਂ ਸਿੱਖਾਂ ਨੂੰ ਜਿਹੜਾ ਸੰਤਾਪ ਆ ਉਹ ਨਾ ਦਿੱਤਾ ਜਾਂਦਾ ਹੋਵੇ। ਸਿੱਖਾਂ ਦੀ ਕਿਰਪਾਨ ਤੋਂ ਸਰਕਾਰ ਨੂੰ ਇੰਨੀ ਵੱਡੀ ਜਿਹੜੀ ਆ ਉਹ ਤਕਲੀਫ ਆ, ਸਿੱਖਾਂ ਦੀ ਦਸਤਾਰ ਤੋਂ ਤਕਲੀਫ ਆ, ਸਿੱਖਾਂ ਦੀ ਹਰ ਗੱਲ ਤੋਂ ਹੀ ਤਕਲੀਫ ਆ। ਇੱਥੋਂ ਤੱਕ ਕਿ ਸਿੱਖਾਂ ਦੇ ਜੂੜੇ ਤੋਂ ਵੀ ਸਰਕਾਰ ਨੂੰ ਪਾਬੰਦੀ ਆ ਤੇ ਸਿੱਖਾਂ ਦੀ ਜਿਹੜੀ ਗੁਰਮੁਖੀ punjabi ਬੋਲੀ ਆ ਸਰਕਾਰ ਨੂੰ ਉਹਦੇ ਤੋਂ ਵੀ ਜਿਹੜੀ ਆ ਉਹ ਤਕਲੀਫ ਆ। ਤਾਂ ਹੀ ਵਾਰ-ਵਾਰ ਕਦੀ ਦਸਤਾਰ ਉੱਤੇ, ਕਦੀ ਕਕਾਰਾਂ ਦੇ ਉੱਤੇ ਪਾਬੰਦੀ, ਕਦੀ punjabi ਬੋਲੀ ਉੱਤੇ ਪਾਬੰਦੀ, ਸਿੱਖਾਂ ਦੀ ਅਰਦਾਸ ਉੱਤੇ ਵੀ ਸਰਕਾਰ ਪਾਬੰਦੀ ਲਾਉਣਾ ਚਾਹੁੰਦੀ, ਉਹਦੇ ਤੇ ਵੀ ਤਕਲੀਫ ਆ। ਜਦੋਂ ਅਸੀਂ ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ ਨਾਰਾ ਜਿਹੜਾ ਆ ਉਹ ਪੜ੍ਹਦੇ ਆ, ਜਦੋਂ ਅਸੀਂ ਸਾਂਝੀਵਾਲਤਾ ਦੀ ਗੱਲ ਕਰਦੇ ਆ, ਸਰਬੱਤ ਦੇ ਭਲੇ ਦੀ ਗੱਲ ਕਰਦੇ ਆ, ਤਾਂ ਸਰਕਾਰ ਨੂੰ ਉਸ ਤੋਂ ਵੀ ਜਿਹੜਾ ਆ ਉਹ ਤਕਲੀਫ ਆ। ਬੜੇ ਲੋਕ ਕਹਿੰਦੇ ਆ ਕਿ ਸਿੱਖਾਂ ਨੂੰ ਕਿਰਪਾਨ ਪਹਿਨਣ ਦਾ ਜਿਹੜਾ ਹੱਕ ਆ ਉਹ ਸੰਵਿਧਾਨ ਨੇ ਦਿੱਤਾ ਆ। ਉਹ ਭਾਈ, ਸਾਨੂੰ ਕਿਰਪਾਨ ਪਹਿਨਣ ਦਾ ਹੱਕ ਜਿਹੜਾ ਆ ਉਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ, ਕਲਗੀਆਂ ਵਾਲੇ ਦਾਤੇ ਨੇ, ਬਾਜਾਂ ਵਾਲੇ ਪਿਤਾ ਨੇ ਜਿਹੜਾ ਆ ਉਹ ਦਿੱਤਾ ਆ। ਸਰਕਾਰ ਤਾਂ ਸਾਡੀ ਕਿਰਪਾਨ ਉੱਤੇ ਪਾਬੰਦੀਆਂ ਜਿਹੜੀਆਂ ਆ ਉਹ ਲਗਾਉਂਦੀ ਫਿਰਦੀ ਏ। ਮੁਗਲ ਹਕੂਮਤ ਵੀ ਇਹ ਗੱਲ ਕਹਿੰਦੀ ਹੁੰਦੀ ਸੀ ਕਿ ਉਹਨਾਂ ਦੇ ਰਾਜ ਦੇ ਵਿੱਚ ਕੋਈ ਦਸਤਾਰ ਨਹੀਂ ਪਹਿਨ ਸਕਦਾ, ਕੋਈ ਦਸਤਾਰ ਨਹੀਂ ਸਜਾ ਸਕਦਾ, ਬੰਨ੍ਹ ਸਕਦਾ। ਪਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਖਿਆ ਸੀ, ਔਰੰਗਜ਼ੇਬ ਤੂੰ ਇੱਕ ਦਸਤਾਰ ਦੀ ਗੱਲ ਕਰਦਾ, ਇੱਕ ਪੱਗ ਦੀ ਗੱਲ ਕਰਦਾ, ਖਾਲਸਾ ਤਾਂ ਦੋਹਰੇ ਦੋਹਰੇ ਦਸਤਾਰਾਂ ਬੰਨਿਆ ਕਰੇਗਾ। ਤਾਂ ਹੀ ਸਿੱਖ ਦੋਹਰੀਆਂ ਦੋਹਰੀਆਂ ਜਿਹੜੀਆਂ ਦਸਤਾਰਾਂ ਆ ਬੰਨ੍ਹਦੇ ਆ, ਦਸਤਾਰ ਦੇ ਥੱਲੇ ਕੇਸਕੀ ਸਜਾਈ ਜਾਂਦੀ ਏ। ਗੁਰੂ ਸਾਹਿਬ ਜੀ ਦਾ ਸਾਨੂੰ ਹੁਕਮ ਆ ਕਿ ਖਾਲਸੇ ਨੇ ਜਿਹੜੀ ਵੱਡੀ ਜਿਹੜੀ ਦਸਤਾਰ ਆ ਉਹ ਸਜਾਉਣੀ ਆ। ਪਾਗ ਬੜੀ ਬੰਨ੍ਹਦੇ, ਰਹਿਤਨਾਮਿਆਂ ਦੇ ਵਿੱਚ ਵੀ ਜਿਹੜੇ ਬਚਨ ਆ ਉਹ ਆਉਂਦੇ ਆ। ਸਾਬਤ ਸੂਰਤ ਦਸਤਾਰ ਸਰਾ ਸਾਨੂੰ ਗੁਰੂ ਪਾਤਸ਼ਾਹ ਜੀ ਨੇ ਜਿਹੜਾ ਹੁਕਮ ਆ ਉਹ ਕੀਤਾ ਹੋਇਆ ਆ। ਉਦੋਂ ਮੁਗਲ ਹਕੂਮਤ ਵੇਲੇ ਕੋਈ ਘੋੜੇ ਉੱਤੇ ਨਹੀਂ ਚੜ੍ਹ ਸਕਦਾ ਹੁੰਦਾ ਸੀ। ਗੁਰੂ ਸਾਹਿਬ ਜੀ ਨੇ, ਪੰਜਵੇਂ ਪਾਤਸ਼ਾਹ ਨੇ ਸਿੱਖਾਂ ਨੂੰ ਘੋੜਿਆਂ ਦਾ ਜਿਹੜਾ ਵਪਾਰ ਆ ਉਹ ਕਰਾਇਆ। ਛੇਵੇਂ ਪਾਤਸ਼ਾਹ ਦੇ ਵੇਲੇ ਸਿੱਖਾਂ ਨੇ ਘੋੜਿਆਂ ਦੇ ਉੱਤੇ ਚੜ੍ਹ ਕੇ ਜਿਹੜੀਆਂ ਜੰਗਾਂ ਆ ਉਹ ਕੀਤੀਆਂ ਸੀ।
ਸੋ ਘੋੜਿਆਂ ਨੂੰ ਇਸੇ ਕਰਕੇ ਸਿੱਖ ਜਾਨ ਭਾਈ ਵੀ ਜਿਹੜਾ ਆ ਉਹ ਆਖਦੇ ਆ। ਇਹ ਸਾਰੇ ਹੱਕ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਸਾਨੂੰ ਦਿੱਤੇ ਆ ਤੇ ਕਿਰਪਾਨ ਸਿੱਖ ਦਾ ਇੱਕ ਅੰਗ ਆ ਜਿਸ ਨੂੰ ਕਦੇ ਵੀ ਦੂਰ ਨਹੀਂ ਕੀਤਾ ਜਾ ਸਕਦਾ, ਜਿਸ ਨੂੰ ਕਦੇ ਵੀ ਜਿਹੜਾ ਵੱਖ ਆ ਉਹ ਨਹੀਂ ਕੀਤਾ ਜਾ ਸਕਦਾ। ਜਿਹੜੇ ਲੋਕ ਕਹਿੰਦੇ ਆ ਕਿ ਸੰਵਿਧਾਨ ਨੇ ਸਿੱਖਾਂ ਨੂੰ ਹੱਕ ਦਿੱਤਾ ਕਿ ਕਿਰਪਾਨ ਪਹਿਨੀ ਜਾਵੇ, ਕਿ ਕਿਰਪਾਨ ਪਹਿਨ ਸਕਦੇ ਆ, ਅਸੀਂ ਉਹਨਾਂ ਲੋਕਾਂ ਨੂੰ ਕਹਿਣਾ ਚਾਹੁੰਦੇ ਕਿ ਭਾਈ ਇਹ ਸੰਵਿਧਾਨ ਦੇ ਰਾਹੀਂ ਜਾਂ ਇਸ ਸੰਵਿਧਾਨ ਦੇ ਉੱਤੇ ਡਾਕਾ ਮਾਰ ਕੇ ਤਾਂ ਸਰਕਾਰ ਸਿੱਖਾਂ ਦੀ ਕਿਰਪਾਨ ਦੇ ਉੱਤੇ ਪਾਬੰਦੀ ਲਗਾਉਣਾ ਚਾਹੁੰਦੀ ਏ। ਕਦੇ ਇਹ ਵੀ ਕਿਹਾ ਜਾਂਦਾ ਆ ਕਿ ਜਹਾਜ਼ ਦੇ ਵਿੱਚ ਛੇ ਇੰਚੀ ਜਾਂ ਨੌ ਇੰਚੀ ਤੱਕ ਹੀ ਕਿਰਪਾਨ ਪਹਿਨ ਕੇ ਆ ਸਕਦੇ ਆ। ਹੱਦ ਆ ਕਿ ਇਹ ਸਿੱਖਾਂ ਦੀ ਕਿਰਪਾਨ ਦੀ ਜਿਹੜੀ ਲੰਬਾਈ ਆ ਉਹ ਵੀ ਦੇਖਣ ਦੇ ਕਿ ਕਿੰਨੀ ਪਾਉਣੀ ਹੈ ਕਿੰਨੀ ਨਹੀਂ। ਕਦੀ ਸਿੱਖਾਂ ਨੇ ਕਿਹਾ ਜਾਂ ਕਦੀ ਹਿੰਦੂ ਭਰਾਵਾਂ ਨੂੰ ਸਰਕਾਰ ਨੇ ਆਖਿਆ ਕਿ ਉਹ ਜਿਹੜਾ ਆ ਟਿੱਕਾ ਆ ਉਹ ਇੰਨੇ ਇੰਚੀ ਲਗਾ ਸਕਦਾ, ਇੰਨੇ ਇੰਚੀ ਨਹੀਂ ਲਗਾ ਸਕਦਾ, ਕਿ ਉਹ ਇੰਨੇ ਇੰਨਾ ਵੱਡਾ ਜੰਜੂ ਪਹਿਨ ਸਕਦਾ ਆ ਤੇ ਇੰਨਾ ਵੱਡਾ ਨਹੀਂ। ਪਰ ਸਿੱਖਾਂ ਨੂੰ ਹੀ ਜਿਹੜਾ ਕਿਉਂ ਵਾਰ-ਵਾਰ ਗੁਲਾਮੀ ਦਾ ਜਿਹੜਾ ਅਹਿਸਾਸ ਆ ਉਹ ਕਰਵਾਇਆ ਜਾਂਦਾ ਆ। ਸੋ ਇਹ
ਤੁਹਾਨੂੰ ਆਜ਼ਾਦੀ ਦਿਵਸ 'ਤੇ ਮਨਾ ਬੁਲਾਇਆ ਗਿਆ, ਪਰ ਉੱਥੇ ਪਾਸ ਹੋਣ ਦੇ ਬਾਵਜੂਦ ਵੀ ਕਿਉਂ ਕੱਢਿਆ ਗਿਆ ਬਾਹਰ?
ਜੋ ਉਹਨਾਂ ਨੇ ਰੀਜ਼ਨ ਦਿੱਤਾ ਜੀ ਸ੍ਰੀ ਸਾਹਿਬ ਦਾ ਵੀ ਸ੍ਰੀ ਸਾਹਿਬ ਤੁਹਾਡੇ ਪਾਈ ਹੋਈ ਹੈ, ਇਹਦੇ ਲਈ ਤੁਸੀਂ ਜਾ ਨਹੀਂ ਸਕਦੇ। ਤੇ ਉਹਨਾਂ ਨੇ ਆਫਰ ਕਰਿਆ ਸੀ ਵੀ ਤੁਸੀਂ ਉਤਾਰ ਕੇ ਜਾ ਸਕਦੇ ਹੋ, ਵੀ ਇੱਥੇ ਹੈਗੀ ਜਗ੍ਹਾ ਹੈਗੀ, ਰੂਮ ਹੈਗਾ, ਵੀ ਤੁਸੀਂ ਉਤਾਰ ਕੇ ਉੱਥੇ ਰੱਖ ਦਿਓ ਤੇ ਵਾਪਸੀ ਤੁਹਾਨੂੰ ਦੇ ਦਾਂਗੇ, ਹੈਂਡਓਵਰ ਕਰ ਦਾਂਗੇ। ਤੇ ਉਹ ਸਾਨੂੰ ਨਹੀਂ, ਅਸੀਂ ਕਿਹਾ ਵੀ ਅਸੀਂ ਇਹ ਤਾਂ ਨਹੀਂ ਕਰਨਾ ਹੈਗਾ। ਤੇ ਬਸ ਉਹ ਕਹਿੰਦੇ ਫਿਰ ਸੌਰੀ ਸਰ, ਅਸੀਂ ਨਹੀਂ ਉਹ ਕਰ ਸਕਦੇ। ਅਸੀਂ ਫਿਰ ਵਾਪਸ ਆ ਗਏ।
ਹਾਂਜੀ, ਕਿਹਨਾਂ ਵੱਲੋਂ ਬੁਲਾਇਆ ਗਿਆ ਸੀ ਤੁਹਾਨੂੰ?
ਬੁਲਾਇਆ ਗਿਆ ਸੀ ਜੀ ਆਪਣੇ ਪਟਿਆਲੇ ਤੋਂ ਸੈਨੀਟੇਸ਼ਨ ਵਿਭਾਗ ਨੇ ਸਾਨੂੰ ਜਾਣੀ ਉਹ ਕਰਿਆ ਸੀ, ਪੰਜਾਬ ਭਾਰਤ ਸਰਕਾਰ ਦੇ ਉੱਥੇ ਜੋ ਸੈਨੀਟੇਸ਼ਨ ਵਿਭਾਗ ਹੈ ਤੇ ਸਵੱਛ ਭਾਰਤ ਦੇ ਅਧੀਨ ਉਹਦੇ ਲਈ ਸਾਨੂੰ ਵਧੀਆ ਕੰਮ ਹੋਏ ਪਏ ਨੇ ਪਿੰਡ 'ਚ, ਉਹਦੇ ਅਧੀਨ ਬੁਲਾਇਆ ਗਿਆ ਸੀ।
ਹੂੰ। ਸਵੱਛਤਾ ਪਿੰਡ ਦੇ ਕਾਹਦੇ ਕਾਹਦੇ ਮੁੱਦਿਆਂ ਦੇ ਜਾਣੀ ਸੀਗਾ?
ਸਵੱਛਤਾ ਜਿਵੇਂ ਕਿ ਸਾਡੇ ਗਿੱਲੇ ਸੁੱਕੇ ਕੂੜੇ ਦਾ ਸੋਲਿਡ ਵੇਸਟ ਮੈਨੇਜਮੈਂਟ ਪਲਾਂਟ ਲੱਗਿਆ ਹੋਇਆ ਸਾਡੇ ਤੇ, ਲਿਕੁਇਡ ਵੇਸਟ ਮੈਨੇਜਮੈਂਟ ਪਲਾਂਟ ਲੱਗਿਆ ਹੋਇਆ ਤੇ ਪਬਲਿਕਲੀ ਟਾਇਲਟ ਹੈਗੇ ਨੇ ਸਾਰੇ, ਜਾਣੀ ਵਧੀਆ ਪ੍ਰਬੰਧ ਹੈਗੇ ਨੇ ਉਹਦੇ ਕਰਕੇ।
ਹੂੰ। ਕਦੋਂ ਤੁਸੀਂ ਦਿੱਲੀ ਜਾਂਦੇ ਹੋ ਤੇ ਕੀ ਕੁਛ ਹੁੰਦਾ ਸਾਰਾ ਦਿਨ ਦੇ?
ਤੇਰਾਂ ਤਰੀਕ ਦਾ ਸਰ ਸਾਨੂੰ ਇਨਵਾਈਟ ਸੀਗਾ, ਤੇਰਾਂ ਤਰੀਕ ਨੂੰ ਅਸੀਂ ਸਵੇਰੇ ਇੱਥੋਂ ਚੱਲੇ ਸੀ ਤੇ ਉਸ ਦਿਨ ਵੀ ਇੱਕ ਨੇ ਅਰਲੀ ਮਾਰਨਿੰਗ ਤਿੰਨ ਵਜੇ ਹੋਏ, ਪੰਜ ਵਜੇ ਤੋਂ ਸਾਨੂੰ ਪਟਿਆਲੇ ਤੋਂ ਉਹਨਾਂ ਨੇ ਕਰਿਆ ਸੀ ਵੀ ਪੰਜ ਵਜੇ ਤੁਸੀਂ ਪਟਿਆਲੇ ਪਹੁੰਚਣਾ। ਅਸੀਂ ਪੰਜ ਵਜੇ ਪਟਿਆਲੇ ਪਹੁੰਚੇ ਤੇ ਉੱਥੋਂ ਬਾਏ ਗੱਡੀ ਉਹਨਾਂ ਨੇ ਕਰੀ ਹੋਈ ਸੀ, ਦੋ ਗੱਡੀਆਂ ਉਹਨਾਂ 'ਚ ਗਏ ਤੇ ਜਾ ਕੇ ਅਸੀਂ ਬਾਰਾਂ ਵਜੇ ਨੂੰ ਰਿਪੋਰਟ ਕਰਨੀ ਸੀ ਵੀ ਬਾਰਾਂ ਵਜੇ ਨੂੰ ਅਸੀਂ ਪਹੁੰਚ ਗਏ ਉੱਥੇ। ਤੇ ਚੌਦਾਂ ਤਰੀਕ ਨੂੰ ਫਿਰ ਸਾਡਾ ਜਲ ਸ਼ਕਤੀ ਵਿਭਾਗ ਦੇ ਜਿਹੜੇ ਉਹ ਸੀਗੇ ਮੰਤਰੀ ਨੇ ਆਪਣੇ ਮਿਨਿਸਟਰ ਸਾਹਿਬ ਵੀ ਸੁਮਨ, ਉਹਨਾਂ ਨਾਲ ਸੀਗੀ ਮੀਟਿੰਗ, ਉਹਨਾਂ ਨੇ ਸਾਨੂੰ ਇਹ ਸਾਰਾ ਦਿੱਤਾ ਸੀ ਸਰਟੀਫਿਕੇਟ ਜੋ।
ਉਹਨਾਂ ਵੱਲੋਂ ਸਨਮਾਨ ਹੋ ਗਿਆ ਸੀ?
ਹਾਂਜੀ, ਉਹਨਾਂ ਵੱਲੋਂ ਸਨਮਾਨ ਹੋ ਗਿਆ ਸੀ, ਉਹ ਚੌਦਾਂ ਤਰੀਕ ਨੂੰ ਸੀਗਾ, ਉੱਥੇ ਕੋਈ ਦਿੱਕਤ ਨਹੀਂ ਆਈ ਦੇਖੋ।
ਹੂੰ।
ਤੇ ਬਟ ਜਿਹੜਾ ਪੰਦਰਾਂ ਤਰੀਕ ਦਾ ਸੀਗਾ ਲਾਲ ਕਿਲੇ ਤੇ ਜਾਣ ਦਾ ਵੀ ਪੰਦਰਾਂ ਤਰੀਕ ਨੂੰ ਆਪਾਂ ਨੇ ਉੱਥੇ ਜਾ ਕੇ ਉਹ ਕਰਨਾ, ਉਹਦੇ ਲਈ ਵੀ ਸਵੇਰੇ ਉਹਨਾਂ ਨੇ ਹੀ ਸੀ ਤਿੰਨ ਸਾਢੇ ਤਿੰਨ ਵਜੇ ਤੁਹਾਨੂੰ ਬੱਸ ਪਿਕ ਕਰੇਗੀ ਤੇ ਪੰਜ ਵਜੇ ਨੂੰ ਅਸੀਂ ਲਾਲ ਕਿਲੇ ਮੈਟਰੋ ਸਟੇਸ਼ਨ ਤੇ ਪਹੁੰਚ ਗਏ ਸੀ।
ਤੇ ਸਵੱਛਤਾ।
ਤੇ ਉੱਥੋਂ ਪੰਜ ਵਜੇ ਤੋਂ ਬਾਅਦ ਫਿਰ ਜਾ ਕੇ ਸਾਢੇ ਪੰਜ ਵਜੇ ਸਾਨੂੰ ਉਹਨਾਂ ਨੇ ਜਾਣੀ ਤੋਂ ਇੱਕ ਐਂਟਰੀ ਤੋਂ ਉਹਨਾਂ ਨੇ ਕੱਢ ਦਿੱਤਾ ਸੀ, ਕਹਿੰਦੇ ਚਲੋ ਅੱਗੇ ਸੀਨੀਅਰ ਗੱਲ ਕਰਨਗੇ। ਤੇ ਫਿਰ ਸੈਕੰਡ ਐਂਟਰੀ ਤੇ ਉਹ ਕਹਿੰਦੇ ਸਰ ਨਹੀਂ, ਵੀ ਤੁਸੀਂ ਜਾਂ ਤਾਂ ਉਤਾਰ ਕੇ ਜਾਓ ਤੇ ਨਹੀਂ ਤਾਂ ਨਹੀਂ ਜਾ ਸਕਦੇ। ਫਿਰ ਅਸੀਂ ਆਪਦਾ ਕਰਿਆ ਵੀ ਨਹੀਂ, ਅਸੀਂ ਉਤਾਰਨੇ ਤਾਂ ਹੈ ਨਹੀਂ, ਫਿਰ ਅਸੀਂ ਵਾਪਸ ਆ ਗਏ।
ਕਕਾਰ ਉਤਾਰ ਕੇ ਕਿੱਥੇ ਕਹਿੰਦੇ ਸੀ?
ਕਕਾਰ ਉਤਾਰ ਕੇ ਉਹਨਾਂ ਦੇ ਉੱਥੇ ਤੰਬੂ ਲਾਏ ਹੋਏ ਸੀ, ਵੀ ਰੂਮ ਬਣਾਏ ਹੋਏ ਸੀ ਆਪਦੇ, ਤੇ ਉਹਨਾਂ 'ਚ ਕਹਿੰਦੇ ਸੀ ਪੰਜ ਨੰਬਰ ਗੇਟ ਤੇ ਸਾਡੀ ਐਂਟਰੀ ਸੀ ਲਾਲ ਕਿਲੇ ਦੇ, ਤੇ ਵੀਆਈਪੀ ਐਂਟਰੀ ਜਿਹਨੂੰ ਆਪਾਂ ਕਹਿੰਦੇ ਹਾਂ ਗੈਸਟਾਂ ਲਈ, ਤੇ ਉਹਦੇ 'ਚ ਉਹਨਾਂ ਨੇ ਕਿਹਾ ਸੀ ਵੀ ਇੱਥੇ ਉਤਾਰ ਕੇ ਤੁਹਾਡੇ ਸੇਫਲੀ ਹੋਣਗੇ, ਅਸੀਂ ਵਾਪਸੀ 'ਚ ਤੁਹਾਨੂੰ ਦੇ ਦਾਂਗੇ। ਤੇ ਉਹ ਤਾਂ ਦੇਖੋ ਸਾਡੇ ਧਰਮ 'ਚ ਹੀ ਨਹੀਂ ਹੈਗਾ ਵੀ ਅਸੀਂ ਉਤਾਰ ਦਈਏ। ਤੇ ਉਸ ਤੋਂ ਬਾਅਦ ਫਿਰ ਅਸੀਂ ਚਲੋ ਸੀਨੀਅਰ ਨਾਲ ਗੱਲ ਕਰੀ, ਉਹਨਾਂ ਨੇ ਉੱਪਰ ਵੀ ਗੱਲ ਕਰੀ, ਉਹ ਕਹਿੰਦੇ ਵੀ ਨਹੀਂ ਸਰ ਅਲਾਉ ਨਹੀਂ ਹੈਗਾ।
ਸਿੱਖਾਂ ਨਾਲ ਜਿਹੜਾ ਵਿਦੇਸ਼ਾਂ ਵਿੱਚ ਤਾਂ ਵਤੀਰਾ ਹੁੰਦਾ ਵੀ ਇਹ ਇੰਡੀਆ ਵਿੱਚ ਕਿਸ ਤਰ੍ਹਾਂ ਦੇਖਦੇ?
ਦੇਖੋ ਵਿਦੇਸ਼ਾਂ ਵਿੱਚ ਦੀ ਤਾਂ ਕਾਫੀ ਗੱਲਾਂ ਆਉਂਦੀਆਂ ਨੇ ਵੀ ਕਿਤੇ ਪੱਗ ਉਤਾਰੀ ਗਈ, ਕਿਤੇ ਕਕਾਰਾਂ ਨੂੰ ਲੈ ਕੇ ਕੋਈ ਗੱਲ ਹੁੰਦੀ ਹੈ। ਆਪਾਂ ਉਹਨਾਂ ਨੂੰ ਇੱਕ ਸਮਝ ਸਕਦੇ ਵੀ ਉਹਨਾਂ ਨੂੰ ਆਪਣੇ ਧਰਮ ਬਾਰੇ ਨਹੀਂ ਪਤਾ ਹੈਗਾ। ਤੇ ਹੁਣ ਇੱਥੇ ਤਾਂ ਆਪਣੇ ਇੰਡੀਆ 'ਚ ਤਾਂ ਆਪਣੇ ਪੰਜਾਬ ਨੇ ਇੰਨੀਆਂ ਕੁਰਬਾਨੀਆਂ ਕੀਤੀਆਂ ਨੇ, ਇੰਨਾ ਸੰਘਰਸ਼ ਚੱਲਿਆ ਪਿੱਛੇ ਆਜ਼ਾਦੀ ਲਈ, ਤੇ ਹੁਣ ਜਦ ਮੰਨੋ ਵੀ ਕਿਤੇ ਸਨਮਾਨ ਦੀ ਗੱਲ ਆਉਂਦੀ ਹੈ ਜਾਂ ਕਿਤੇ ਬਰਾਬਰੀ ਦੀ ਗੱਲ ਆਉਂਦੀ ਹੈ ਤਾਂ ਉੱਥੇ ਸਾਨੂੰ ਪਿੱਛੇ ਕਰਿਆ ਜਾਂਦਾ।
ਪਤਨੀ ਨਾਲ ਗਈ ਸੀ, ਉਹਨਾਂ ਦੇ ਮਨ ਤੇ ਕੀ ਬੀਤੀ?
ਮਨ ਤੇ ਹੋਣੀ ਹੈ ਜੀ, ਦੇਖੋ ਉਹ ਵੀ ਉਹੀ ਕਹਿੰਦੇ ਸੀ ਵੀ ਆਪਾਂ ਆਏ ਵੀ ਆਏ ਕਿਸ ਲਈ ਸੀ। ਫਿਰ ਇਸ ਰੀਜ਼ਨ ਕਰਕੇ ਅਸੀਂ ਦਸ ਵਜੇ ਤੋਂ ਬਾਅਦ ਗਏ ਵੀ ਚਲੋ ਦੇਖੀਏ ਉੱਥੇ ਹੈਗਾ ਕੀ ਹੈ। ਫਿਰ ਪਬਲਿਕਲੀ ਚਲੋ ਜਦ ਨੂੰ ਤਾਂ ਸਾਰਾ ਨਿਬੜ ਗਿਆ ਸੀ ਉੱਥੇ, ਫਿਰ ਪਬਲਿਕ ਜਿਹੜੀ ਆਮ ਪਬਲਿਕ ਜਾਂਦੀ ਹੈ ਜਿੱਥੇ ਦੀ ਗੇਟ ਉੱਥੇ ਖੁੱਲੇ ਸੀ, ਉੱਥੇ ਵੀ ਅਸੀਂ ਜਾ ਕੇ ਮਾੜਾ ਮੋਟਾ ਦੇਖਿਆ ਵੀ ਕੀ ਸਿਸਟਮ ਹੈ ਇੱਥੇ, ਤੇ ਪਿਕ ਵੀ ਕੀਤੀਆਂ ਇੱਕ ਦੋ। ਤੇ ਬਸ ਉਸ ਤੋਂ ਬਾਅਦ ਫਿਰ ਉਹਨਾਂ ਨੇ ਇਹੀ ਮਨ ਤੇ ਹੋਇਆ, ਕਹਿੰਦੇ ਵੀ ਫਿਰ ਉਹਨਾਂ ਸਤਾਰਾਂ ਤਰੀਕ ਤੱਕ ਸੀ ਵੈਸੇ ਸਾਡਾ, ਤੇਰਾਂ ਤੋਂ ਸਤਾਰਾਂ ਤੱਕ ਦਾ, ਪਰ ਫਿਰ ਸਾਡਾ ਮਨ ਨਹੀਂ ਮੰਨਿਆ, ਉਹ ਵੀ ਵਾਈਫ ਵੀ ਉਹ ਹੋ ਗਏ, ਕਹਿੰਦੇ ਵੀ ਨਹੀਂ ਆਪਾਂ ਨਹੀਂ ਹੁਣ ਇੱਥੇ ਰੁਕਣਾ ਹੈਗਾ। ਫਿਰ ਅਸੀਂ ਕੱਲ੍ਹ ਸੋਲਾਂ ਨੂੰ ਵਾਪਸ ਆ ਗਏ ਸੀ।
ਤੁਹਾਡੇ ਉਤਸ਼ਾਹ ਤਾਂ ਬਹੁਤ ਹੋਣਾ, ਪਰਿਵਾਰ ਨਾਲ ਗਏ ਸੀ, ਇੱਥੇ ਪਿੰਡ ਤੇ ਵੀ ਹੋਊਗਾ ਪਤਾ ਕਿ ਸਰਪੰਚ ਨੂੰ ਅਹ, ਸਨਮਾਨਿਤ ਕੀਤਾ ਜਾਣਾ, ਕਿਸ ਤਰ੍ਹਾਂ ਦੇਖਦੇ ਹੋ ਇਹ ਚੀਜ਼ਾਂ ਨੂੰ ਸਰ?
ਸਾਰੇ ਪਿੰਡ 'ਚ ਉਤਸ਼ਾਹ ਸੀ ਜੀ। ਸਟੇਟਸ ਦੇਖੋ ਹੁਣ ਡਿਜੀਟਲ ਇੰਡੀਆ ਸਾਰਾ ਕੁਛ ਹੈ ਨਾ ਜੀ, ਤੇ ਸਟੇਟਸ ਵੀ ਪਾਉਂਦੇ ਸੀ ਵੀ ਜਾ ਰਹੇ ਹਾਂ, ਪਹੁੰਚ ਗਏ, ਤੇ ਜਿਹੜਾ ਚੌਦਾਂ ਤਰੀਕ ਨੂੰ ਸਨਮਾਨ ਮਿਲਿਆ ਉਹਦੇ ਵੀ ਸਟੇਟਸ ਪਾਏ ਸੀ। ਬੜਾ ਵਧੀਆ ਪਿੰਡ ਵੱਲੋਂ ਤੇ ਹੋਰ ਆਪਣੇ ਮਿੱਤਰਾਂ ਵੱਲੋਂ ਆ ਰਿਹਾ ਸੀ ਹੁੰਗਾਰਾ ਵੀ, ਬਹੁਤ ਵਧੀਆ ਗੱਲ ਹੈ, ਚਲੋ ਵਧੀਆ ਉੱਥੇ ਦੇ ਓਪਰਚੁਨਿਟੀ ਮਿਲੀ ਆਪਾਂ ਨੂੰ ਪਿੰਡ ਨੂੰ, ਤੇ ਆਪਣੇ ਪੰਜਾਬ ਨੂੰ ਰੀਪ੍ਰਜ਼ੈਂਟ ਕਰ ਰਹੇ ਸੀ ਅਸੀਂ। ਤੇ ਪੂਰੇ ਪੰਜਾਬ ਚੋਂ ਛੇ ਕਹਿੰਦੇ ਸੀ ਇਹ ਵੀ ਛੇ ਸਰਪੰਚ ਜਾਂ ਛੇ ਪੰਚਾਇਤਾਂ ਇਨਵਾਈਟਡ ਨੇ, ਤੇ ਦੇਖੋ ਤੇਰਾਂ ਹਜ਼ਾਰ ਪਿੰਡਾਂ ਚੋਂ ਜਾਣਾ ਤੇ ਬਹੁਤ ਵੱਡੀ ਗੱਲ ਹੈ, ਮਾਣ ਵਾਲੀ ਗੱਲ ਹੈ। ਤੇ ਚੌਦਾਂ ਤਰੀਕ ਤੱਕ ਸਾਰਾ ਕੁਝ ਠੀਕ ਚੱਲ ਰਿਹਾ ਸੀ, ਪਰ ਪੰਦਰਾਂ ਤਰੀਕ ਦੀ ਸਵੇਰ ਨੂੰ ਜਾ ਕੇ ਇਹ ਹੁੰਦਾ ਤਾਂ ਫਿਰ ਬੜਾ ਮਨ ਖਰਾਬ ਹੋਇਆ ਵੀ ਕੋਈ ਹੈ ਨਹੀਂ ਪੰਜਾਬ ਲਈ ਇਹਨਾਂ ਦਾ ਹੈਗਾ, ਜਾਣੀ ਦੋਗਲਾ ਵਤੀਰਾ ਹੈਗਾ ਇਹਨਾਂ ਦਾ।
ਹੁਣ ਕੀ ਮੰਗ ਕਰਦੇ ਹੋ?
ਮੰਗ ਤਾਂ ਅਸੀਂ ਦੇਖੋ ਇਹਨਾਂ ਤੋਂ ਤਾਂ ਕੀ ਮੰਗ ਕਰਾਂਗੇ ਜੀ ਜਿਨ੍ਹਾਂ ਨੇ ਕੰਮ ਕਰਿਆ। ਹੁਣ ਤਾਂ ਐਸ ਜੀ ਪੀ ਸੀ ਤੋਂ ਮੰਗ ਕਰਦੇ ਹਾਂ ਅਸੀਂ ਵੀ ਇਹਨੂੰ ਹਾਈਲਾਈਟ ਕੀਤਾ ਜਾਵੇ, ਇਹਦਾ ਕੋਈ ਨਾ ਕੋਈ ਹੱਲ ਕੱਢਿਆ ਜਾਵੇ, ਕੋਈ ਧਰਨਾ ਲੱਗੇ, ਕੁਝ ਵੀ ਹੋਵੇ, ਵੀ ਇਹਨੂੰ ਮੁੱਦੇ ਨੂੰ ਕਿਸੇ ਇੱਕ ਪੱਖੀ ਕਰਿਆ ਜਾਵੇ ਵੀ ਹਾਂ ਇਹ ਪੰਜੇ ਇੰਡੀਆ 'ਚ ਇਹ ਗੱਲਾਂ ਹੋਣ ਲੱਗੇ ਤਾਂ ਬਾਹਰ ਕੀ ਹੋਏਗਾ ਸਾਡਾ।
ਜਿਵੇਂ ਅੱਜ ਕੱਲ ਤੁਹਾਡੇ ਨਾਲ ਹੋਇਆ, ਫਿਰ ਕੱਲ ਕਿਸੇ ਹੋਰ ਨਾਲ ਵੀ ਹੋ ਸਕਦਾ।
ਹਾਂਜੀ ਸਰ, ਇਹ ਤਾਂ ਦੇਖੋ ਹੁੰਦਾ ਆਇਆ ਜੀ, ਪਹਿਲਾਂ ਦੇਖਦੇ ਸੀ ਖਬਰਾਂ, ਪਰ ਦੇਖ ਕੇ ਆਇਆ ਹੁੰਦਾ ਸੀ ਵੀ ਸ਼ਾਇਦ ਨਹੀਂ ਇੱਕ ਨਹੀਂ ਹੋਣਾ ਵੀ ਉਹ ਹੈ, ਬਟ ਜੇ ਪ੍ਰੈਕਟੀਕਲੀ ਆਪਦੇ ਨਾਲ ਹੁੰਦੀ ਹੈ ਫਿਰ ਬੜਾ ਮਨ ਖਰਾਬ ਹੁੰਦਾ ਵੀ ਹਾਂ ਹੈਗਾ ਦੋ ਨੀਤੀਆਂ ਨੇ ਇਹਨਾਂ ਦੀ, ਪੰਜਾਬੀਆਂ ਲਈ ਅਲੱਗ ਹੈ ਤੇ ਗੁਰਸਿੱਖਾਂ ਲਈ ਖਾਸ ਕਰਕੇ ਅਲੱਗ ਹੈ, ਤੇ ਹੈ ਨਹੀਂ, ਸਿਸਟਮ ਠੀਕ ਨਹੀਂ ਹੈਗਾ ਜੀ।
ਦੇਖੋ, ਤਿਆਰੀ ਸਾਡੀ ਜਦੋਂ ਦਿੱਲੀ ਧਰਨੇ ਤੋਂ ਜਿੱਤ ਕੇ ਆਏ ਸੀ, ਸਾਡੇ ਪਿੰਡ ਦੀ ਤਿਆਰੀ ਉਦੋਂ ਵੀ ਤੁਸੀਂ ਰਿਕਾਰਡ ਕਰੀ ਸੀ, ਉਦੋਂ ਵੀ ਅਸੀਂ ਢੋਲ ਢਮੱਕੇ ਨਾਲ ਕਰਿਆ ਸੀ, ਕਿਉਂਕਿ ਸਾਡੇ ਪਿੰਡ 'ਚ ਕੋਈ ਪਾਰਟੀਬਾਜ਼ੀ ਨਹੀਂ, ਕੋਈ ਗਰੁੱਪਬਾਜ਼ੀ ਨਹੀਂ, ਸਾਰਾ ਪਿੰਡ ਇੱਕ ਹੈ। ਸਾਰੇ ਪਿੰਡ ਨੂੰ ਬੜਾ ਚਾਅ ਸੀ ਕਿ ਆਊਗਾ ਮੁੰਡਾ ਸਾਡਾ, ਨਵਾਂ ਮੁੰਡਾ ਗਿਆ ਸਰਪੰਚ ਬਣ ਕੇ, ਵਧੀਆ ਅਵਾਰਡ ਲੈ ਕੇ ਆਊਗਾ, ਤੇ ਅਸੀਂ ਉਸ ਤਰ੍ਹਾਂ ਦੀ ਤਿਆਰੀ ਕਰੀ ਹੋਈ ਸੀ। ਪਰ ਉਡੀਕਦੇ ਰਹੇ ਸਾਰੇ ਸਟੇਟਸ, ਜਿੱਦਾਂ ਇਹ ਦੱਸਿਆ ਸਰਪੰਚ ਸਾਹਿਬ ਨੇ ਵੀ ਪਾਉਂਦੇ ਰਹੇ, ਜਿਹੜਾ ਮੇਨ ਸੀ ਵੀ ਉਹ ਨਹੀਂ ਪਾਇਆ। ਜਦੋਂ ਫੋਨ ਕਰਕੇ ਪੁੱਛਿਆ, ਕਹਿੰਦੇ ਕੋਈ ਗੱਲ ਹੋਰ ਹੋ ਗਈ, ਮੈਂ ਤੁਹਾਨੂੰ ਪਿੰਡ ਆ ਕੇ ਦੱਸੂਗਾ। ਜਦੋਂ ਰਾਤ ਸਾਡੀ ਗੱਲ ਹੋਈ ਤੇ ਬੜਾ ਦੁੱਖ ਲੱਗਿਆ, ਸਾਰੇ ਪਰਿਵਾਰ ਨੂੰ ਵੀ ਦੁੱਖ ਲੱਗਿਆ, ਸਾਰੇ ਨਗਰ ਨੂੰ ਬੜਾ ਰੋਸ ਆ ਨਗਰ ਦੇ ਵਿੱਚ ਇਸ ਗੱਲ ਲਈ। ਇਸ ਨੂੰ ਅਸੀਂ ਹੁਣ ਸ਼੍ਰੋਮਣੀ ਕਮੇਟੀ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਤੱਕ ਪਹੁੰਚ ਕਰਾਂਗੇ ਅਸੀਂ, ਕਿਉਂਕਿ ਸਾਨੂੰ ਹੁਣ ਮਹਿਸੂਸ ਕਰ ਰਹੇ ਹਾਂ ਵੀ ਅਸੀਂ ਯਾਰ ਵਾਕਈ ਗੁਲਾਮ ਹਾਂ, ਅਸੀਂ ਆਜ਼ਾਦ ਦੇਸ਼ 'ਚ ਰਹਿ ਕੇ ਗੁਲਾਮ ਆ, ਅਸੀਂ ਆਜ਼ਾਦ ਨਹੀਂ ਹੈਗੇ। ਜਿਹੜੀਆਂ ਜਥੇਬੰਦੀਆਂ ਜਾਂ ਕੋਈ ਇਦਾਂ ਦਾ ਮੰਗ ਕਰਦੀਆਂ ਨੇ, ਜੇ ਇੰਨਾ ਸਾਡੇ ਤੋਂ ਅਲਰਜੀ ਹੈ ਫਿਰ ਸਾਨੂੰ ਦੇ ਦੇਣ ਅਲੱਗ ਮੁਲਕ ਸਾਡਾ, ਫਿਰ ਸਾਨੂੰ ਅਲੱਗ ਕਰ ਦੇਣ। ਜੇ ਸਾਨੂੰ ਸ੍ਰੀ ਸਾਹਿਬ ਪਾ ਕੇ ਅਸੀਂ ਦਿੱਲੀ ਨਹੀਂ ਜਾ ਸਕਦੇ, ਕਿਤੇ ਆਪਣੇ ਲਾਲ ਕਿਲੇ ਤੇ ਨਹੀਂ ਜਾ ਸਕਦੇ, ਜਿਹੜਾ ਸਿੱਖਾਂ ਨੇ ਜਿੱਥੇ ਰਾਜ ਕਰਿਆ ਹੋਇਆ ਅਸੀਂ ਨੇ, ਅਸੀਂ ਉੱਥੇ ਦੁਬਾਰੇ ਨਹੀਂ ਜਾ ਸਕਦੇ, ਫਿਰ ਸਾਨੂੰ ਅਲੱਗ ਦੇ ਦੇਣ, ਸਾਨੂੰ ਅਲੱਗ ਕਰ ਦੇਣ, ਫਿਰ ਤਾਂ ਜਾਇਜ਼ ਨੇ ਜਿਹੜੀਆਂ ਉਹ ਜਥੇਬੰਦੀਆਂ ਮੰਗ ਕਰ ਰਹੀਆਂ ਨੇ। ਬਹੁਤ ਰੋਸ ਆ ਜੀ ਸਾਡੇ 'ਚ, ਅਸੀਂ ਇਹਨੂੰ ਪੂਰਾ ਵਿਰੋਧ ਕਰਾਂਗੇ ਇਸ ਚੀਜ਼ ਦਾ।
ਬਹੁਤ ਮਾੜੀ ਗੱਲ ਹੈ ਜਿਹੜੀ ਇਹ ਇਹ ਮਤਲਬ ਸਰਕਾਰ ਨੇ ਇੱਕ ਚੁਣੇ ਹੋਏ ਨੁਮਾਇੰਦੇ ਨਾਲ ਆਪਣੇ ਪ੍ਰੋਗਰਾਮ ਦੇ ਵਿੱਚ ਬੁਲਾ ਕੇ ਇਨਵਾਈਟਡ ਪ੍ਰੋਗਰਾਮ ਦੇ ਵਿੱਚ ਜਿਹੜਾ ਇਦਾਂ ਦਾ ਇਹ ਸਰਕਾਰਾਂ ਨੇ ਕੀਤਾ, ਬਹੁਤ ਮਾੜੀ ਗੱਲ ਹੈ। ਅਸੀਂ ਆਮ ਆਪਾਂ ਖਬਰਾਂ 'ਚ ਸੁਣਦੇ ਹਾਂ ਵੀ ਫਰਾਂਸ 'ਚ ਪਗੜੀ ਦਾ ਮਸਲਾ ਉੱਠਿਆ ਜਾਂ ਹੋਰ ਕਿਤੇ ਬਾਹਰ, ਜਿਨ੍ਹਾਂ ਲੋਕਾਂ ਨੂੰ ਸਿੱਖ ਧਰਮ ਦੇ ਚਿੰਨ੍ਹਾਂ ਬਾਰੇ ਪਤਾ ਨਹੀਂ ਹੈ, ਉਹ ਇਹ ਗੱਲ ਕਰਨ ਮੰਨਣ ਯੋਗ ਹੈ ਗੱਲ। ਉੱਥੇ ਅਸੀਂ ਕਹਿੰਦੇ ਹਾਂ ਸਾਡੇ ਪ੍ਰਧਾਨ ਮੰਤਰੀ ਨੂੰ ਦੱਸੀਏ ਜਾਂ ਸੈਂਟਰ ਸਰਕਾਰ ਨਾਲ ਇਹ ਗੱਲ ਕਰੀਏ, ਪਰ ਸੈਂਟਰ ਸਰਕਾਰ ਸਾਡੇ ਖੁਦ ਆਪਣੀ ਧਰਤੀ ਤੇ ਜਿੱਥੇ ਸਿੱਖਾਂ ਨੇ ਦੇਸ਼ ਨੂੰ ਆਜ਼ਾਦ ਕਰਨ ਵਾਸਤੇ ਇੰਨੀਆਂ ਕੁਰਬਾਨੀਆਂ ਕੀਤੀਆਂ, ਉਹਨਾਂ ਦੇ ਆਪਦੇ ਦੇਸ਼ ਦੇ ਵਿੱਚ ਉਹਨਾਂ ਨਾਲ ਇਦਾਂ ਦਾ ਵਤੀਰਾ ਵਾਪਰੇ, ਇਹ ਬਹੁਤ ਹੀ ਨਿੰਦਣਯੋਗ ਹੈ। ਇੱਕ ਮਤਲਬ ਪੰਜਾਬ ਦੇ ਵਿੱਚ ਪੰਚਾਇਤ ਵਧੀਆ ਕੰਮ ਕਰਦੀ ਆ, ਉਹਨੂੰ ਤੁਸੀਂ ਇਨਵਾਈਟ ਕਰਦੇ ਹੋ ਵੀ ਤੁਸੀਂ ਆ ਜਾਓ, ਤੁਹਾਨੂੰ ਜਿਹੜਾ ਆਜ਼ਾਦੀ ਦਿਵਸ ਤੇ ਜਿਹੜਾ ਸਨਮਾਨ ਦਿੱਤਾ ਜਾਣਾ, ਤੇ ਉਹਨੂੰ ਸਨਮਾਨ ਦੇਣ ਦੀ ਬਜਾਏ ਉਹਦੇ ਨਾਲ ਇਦਾਂ ਦਾ ਵਤੀਰਾ ਕਰਕੇ ਉਹਨੂੰ ਵਾਪਸ ਮੋੜ ਦੇਣਾ ਸਿਰਫ ਇਸ ਕਰਕੇ ਵੀ ਉਹਦੇ ਇੱਕ ਸ੍ਰੀ ਸਾਹਿਬ ਪਾਈ ਹੋਈ ਹੈ, ਇਹ ਬਹੁਤ ਮਾੜੀ ਗੱਲ ਹੈ। ਤੇ ਇਦਾਂ ਦੀ ਜਿਹੜੀ ਘਟਨਾ ਇਹ ਸਾਨੂੰ ਇਹ ਦੱਸ ਰਹੀ ਹੈ ਵੀ ਤੁਸੀਂ ਆਪਦੇ ਦੇਸ਼ ਦੇ ਵਿੱਚ ਤੁਸੀਂ ਦੂਜੇ ਦਰਜੇ ਦੇ ਸ਼ਹਿਰੀ ਹੋ, ਤੁਹਾਡੇ ਨਾਲ ਜਿਹੜਾ ਇਦਾਂ ਦਾ ਵਤੀਰਾ ਸਾਨੂੰ ਕਰਕੇ ਇਹ ਚੀਜ਼ ਦਿਖਾਈ ਜਾਂਦੀ ਹੈ।
ਇਸ ਤਰ੍ਹਾਂ ਦਾ ਤਾਂ ਮਨੋਬਲ ਵੀ ਜਿਹੜਾ ਹੈਗਾ ਟੁੱਟਦਾ, ਕਿਉਂਕਿ ਸਰਪੰਚ ਜਿਹੜੇ ਹੈਗਾ ਦਿਨ ਰਾਤ ਇੱਕ ਕਰਕੇ ਪਿੰਡ ਨੂੰ ਸਵੱਛ ਬਣਾ ਰਹੇ ਸੀ, ਜਦੋਂ ਇਸ ਤਰ੍ਹਾਂ ਦੀ ਘਟਨਾ ਵਾਪਰੀ ਤਾਂ ਫਿਰ ਅੱਗੇ ਅਗਲਾ ਕੀ ਸੋਚੂਗਾ?
ਬਿਲਕੁਲ, ਤੁਸੀਂ ਜਿਵੇਂ ਦੱਸਿਆ ਵੀ ਤੇਰਾਂ ਹਜ਼ਾਰ ਪੰਚਾਇਤਾਂ ਦੇ ਵਿੱਚੋਂ ਇਹ ਛੇ ਪੰਚਾਇਤਾਂ ਨੂੰ ਪੰਜਾਬ ਦੀਆਂ ਨੂੰ ਚੁਣਿਆ ਗਿਆ ਸੀ ਵੀ ਇਹ ਵਧੀਆ ਕੰਮ ਕਰਿਆ ਕਰਿਆ ਪੰਚਾਇਤਾਂ ਨੇ ਇੱਥੇ, ਤੇ ਇਹ ਖਬਰ ਨੂੰ ਦੇਖ ਕੇ ਜਿਹੜੇ ਹੋਰ ਪਿੰਡ ਦੇ ਸਰਪੰਚ ਹੈਗੇ ਨੇ, ਉਦਮੀ ਨੇ ਲੋਕ, ਉਹਨਾਂ ਤੇ ਇਸ ਚੀਜ਼ ਦੀ ਬਹੁਤ ਗਹਿਰੀ ਸੱਟ ਵੱਜੇਗੀ ਵੀ ਜੇ ਕੋਈ ਇੱਦਾਂ ਦਾ ਕੰਮ ਕਰਦਾ, ਸ਼ਾਇਦ ਸਾਨੂੰ ਦਿੱਲੀ ਦੇ ਵਿੱਚ ਉੱਥੇ ਰੱਖੇ ਪ੍ਰੋਗਰਾਮ 'ਚ ਸਾਨੂੰ ਪੰਜਾਬੀਆਂ ਨੂੰ ਐਂਟਰੀ ਮਿਲੇਗੀ ਜਾਂ ਨਾ ਨਹੀਂ ਮਿਲੇਗੀ। ਇਹ ਬਹੁਤ ਜਿਹੜੀ ਦੁਖਦਾਈ ਘਟਨਾ ਆ, ਜਿਹੜੀ ਇੱਕ ਸਿੱਖ ਹੋਣ ਕਰਕੇ ਇੱਕ ਇੱਦਾਂ ਦੇ ਉਦਮੀ ਨੌਜਵਾਨ ਨਾਲ ਇਹ ਜਿਹੜੀ ਘਟਨਾ ਹੋਈ ਹੈ, ਬਹੁਤ ਮਾੜੀ ਗੱਲ।
ਸਰਪੰਚ ਤਾਂ ਫਿਰ ਅੱਗੇ ਤੋਂ ਕੋਈ ਵੀ ਚੰਗਾ ਕੰਮ ਨਹੀਂ ਕਰਨਗੇ, ਸੌ ਵਾਰੀ ਸੋਚੂਗਾ ਕਿ ਇਸ ਤਰ੍ਹਾਂ।
ਕਿਉਂ ਕਰਨਗੇ ਜੀ, ਕਿਉਂ ਕਰਨਗੇ? ਜਦੋਂ ਜਦੋਂ ਉਹਨਾਂ ਨੂੰ ਸਨਮਾਨ ਦੇਣ ਦੀ ਬਜਾਏ ਇੱਕ ਐਡੇ ਵੱਡੇ ਮਤਲਬ ਦੇਸ਼ ਲੈਵਲ ਦੇ ਪ੍ਰੋਗਰਾਮ ਦੇ ਵਿੱਚ ਉਹਨਾਂ ਨੂੰ ਅਪਮਾਨ ਕਰਕੇ ਮੁੜਿਆ ਜਾਏਗਾ, ਉਹ ਕਿਉਂ ਇਦਾਂ ਦੇ ਕੰਮ ਕਰਨਗੇ ਜੀ? ਜਿੱਦਾਂ ਦੇ ਆਮ ਪੰਚਾਇਤਾਂ ਰਿਸ਼ਵਤਖੋਰੀ 'ਚ ਜਾਂ ਭ੍ਰਿਸ਼ਟਾਚਾਰੀ 'ਚ ਪਈਆਂ ਹੋਈਆਂ ਨੇ, ਉਹ ਵੀ ਫਿਰ ਉੱਦਾਂ ਹੀ ਕਰਨਗੇ ਜੀ। ਫਿਰ ਜੇ ਉਹਨਾਂ ਨਾਲ ਇਦਾਂ ਹੋਗਾ। ਸਾਰਿਆਂ ਨੂੰ ਮਾੜੀ ਗੱਲ ਮਤਲਬ ਖੁਰਾਣਾ ਸਾਹਿਬ ਇਹ ਹੈ ਵੀ ਇੱਥੇ ਸਾਡੇ ਆਪਦੇ ਦੇਸ਼ 'ਚ ਇਹ ਚੀਜ਼ ਘਟਨਾ ਹੋਣੀ ਇਹ ਇਹ ਮੰਨਣਯੋਗ ਨਹੀਂ ਹੈ ਵੀ ਇਹਨੂੰ ਕਿੱਦਾਂ ਅਸੀਂ ਐਕਸੈਪਟ ਕਿੱਦਾਂ ਕਰ ਲਈਏ, ਜਿੱਥੇ ਸਾਰੇ ਲੋਕਾਂ ਨੂੰ ਪਤਾ ਵੀ ਇਹ ਸਿੱਖ ਨੇ, ਇਹਨਾਂ ਦੇ ਆ ਚਿੰਨ੍ਹ ਨੇ, ਇਹ ਇਹਨਾਂ ਨੇ ਦੇਸ਼ ਲਈ ਇੰਨੀਆਂ ਕੁਰਬਾਨੀਆਂ ਕੀਤੀਆਂ ਨੇ, ਅੱਜ ਵੀ ਕਰ ਰਹੇ ਨੇ। ਰੋਜ਼ ਬਾਰਡਰ ਦੇ ਉੱਤੋਂ ਜਿਹੜੇ ਸਾਡੇ ਨੌਜਵਾਨਾਂ ਦੀਆਂ ਲਾਸ਼ਾਂ ਆਉਂਦੀਆਂ ਨੇ ਤੇ ਕੇਸਰੀ ਝੰਡੇ ਲੈ ਕੇ ਫੌਜ ਅੱਗੇ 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 ਤੁਰਦੀ ਹੈ, ਉਹਨਾਂ ਦੇ ਪੱਗਾਂ ਹੈਗੀਆਂ ਨੇ, ਦਾੜੀਆਂ ਹੈਗੀਆਂ ਨੇ, ਕਿੱਥੇ ਨਹੀਂ ਜੀ ਪਤਾ ਇਹ ਚੀਜ਼ ਦਾ। ਜੇ ਇੱਥੇ ਇਹਦਾ ਮਤਲਬ ਸਾਨੂੰ ਜਾਣ ਕੇ ਟਾਰਗੇਟ ਕੀਤਾ ਜਾ ਰਿਹਾ ਹੈ। ਦੇਖੋ, ਜਿੱਥੇ ਆਪਾਂ ਸਿਕਿਉਰਿਟੀ ਦੀ ਗੱਲ ਕਰਦੇ ਹਾਂ, ਜੇ ਮੰਨ ਲਓ ਕਰਦੇ ਵੀ ਹਾਂ, ਇੱਕ ਸ੍ਰੀ ਸਾਹਿਬ ਜਿਹੜੀ ਚਾਰ ਇੰਚ ਦੀ ਸ੍ਰੀ ਸਾਹਿਬ ਸਰਪੰਚ ਸਾਹਿਬ ਦੇ ਪਾਈ ਵੀ ਸੀ, ਜਿੱਥੋਂ ਘੱਟੋ ਘੱਟ ਮਤਲਬ ਦਾ ਪੰਜ ਸੌ ਜਾਂ ਛੇ ਸੌ ਕਿਲੋਮੀਟਰ ਜਿਹੜਾ ਪ੍ਰਧਾਨ ਮੰਤਰੀ ਨੇ ਦੂਰ ਹੋਣਾ ਸੀ, ਜਿੱਥੇ ਇਹਨਾਂ ਨੂੰ ਰੱਖਿਆ ਜਾਣਾ ਸੀ, ਜਿੱਥੇ ਇਹਨਾਂ ਵਾਸਤੇ ਇਹਨਾਂ ਨੂੰ ਬਿਠਾਇਆ ਜਾਣਾ ਸੀ, ਉੱਥੋਂ ਸ੍ਰੀ ਸਾਹਿਬ ਨਾਲ ਕੀ ਖਤਰਾ ਸੀਗਾ ਜੀ ਦੱਸੋ? ਜੇ ਹੈ ਸੀ ਤੇ ਫਿਰ ਇਹ ਗੱਲਾਂ ਪਹਿਲਾਂ ਕਿਉਂ ਨਹੀਂ ਹੋਈਆਂ? ਇਹਨਾਂ ਨੂੰ ਪਾਸ ਦਿੱਤੇ ਗਏ, ਇਹਨਾਂ ਨੂੰ ਪਹਿਲਾਂ ਨਾ ਨਾਮਜ਼ਦ ਕਰਦੇ, ਫਿਰ ਇਹ ਜੇ ਸਿਕਿਉਰਿਟੀ ਲੈਵਲ ਤੇ ਇਹ ਚੀਜ਼ ਰੱਖੀ ਜਾਣੀ ਚਾਹੀਦੀ ਸੀ ਤੇ ਇਹਨਾਂ ਨੂੰ ਉੱਥੇ ਬੁਲਾ ਕੇ ਇਹਨਾਂ ਨੂੰ ਐਂਟਰੀ ਨਾ ਦੇਣੀ ਬਹੁਤ ਮਾੜੀ ਗੱਲ।
ਪਰਿਵਾਰ ਵੀ ਨਾਲ ਗਿਆ ਸੀਗਾ, ਬੱਚਾ ਵੀ ਛੋਟਾ ਘਰੇ ਛੱਡ ਕੇ ਗਏ, ਕਿਸ ਤਰ੍ਹਾਂ ਦੇਖਦੇ ਹੋ ਸਰ?
ਸਾਰਾ ਪਰਿਵਾਰ ਹੈ ਜੀ ਜਿਹੜਾ ਗੁਰਸਿੱਖ ਪਰਿਵਾਰ ਹੈ, ਬਿਲਕੁਲ ਪਰਿਵਾਰ ਦੇ ਜਿਹੜੀ ਹਿਰਦੇ ਤੇ ਸੱਟ ਵੱਜੀ ਇਸ ਗੱਲ ਨਾਲ ਵੀ ਸਾਨੂੰ ਇਸ ਪ੍ਰੋਗਰਾਮ 'ਚ ਜਿੱਥੇ ਇਹਨਾਂ ਦਾ ਉੱਥੇ ਫੋਟੋਆਂ ਹੋਣੀਆਂ ਸੀਗੀਆਂ, ਇਸ ਸਨਮਾਨ ਦੀਆਂ ਫੋਟੋਆਂ ਸਾਰੇ ਦੇਸ਼ਾਂ 'ਚ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਹਰ ਇੱਕ ਬੰਦੇ ਨੇ ਉਹ ਫੋਟੋਆਂ ਜਿਹੜੀਆਂ ਮਤਲਬ ਦੂਰ ਤੱਕ ਪਾਉਣੀਆਂ ਸੀ ਵੀ ਸਾਨੂੰ ਉੱਥੇ ਸਨਮਾਨ ਮਿਲਿਆ। ਇੱਕ ਇਸ ਕਰਕੇ ਉਹ ਸਨਮਾਨ ਤੋਂ ਇਹ ਵਾਂਝੇ ਰਹਿ ਗਏ ਵੀ ਇਹਨਾਂ ਦੇ ਸ੍ਰੀ ਸਾਹਿਬ ਪਾਈ ਹੋਈ ਹੈ। ਗੁਰਸਿੱਖ ਹੋਣਾ ਮਤਲਬ ਉਹ ਉਸ ਸਨਮਾਨ ਵਾਲੇ ਪ੍ਰੋਗਰਾਮ 'ਚ ਜਾਣਾ ਸਾਡੇ ਲਈ ਗੁਨਾਹ ਹੈ ਵੀ ਜੇ ਅਸੀਂ ਗੁਰਸਿੱਖ ਹਾਂ ਤਾਂ।
ਹੁਣ ਸ਼੍ਰੋਮਣੀ ਕਮੇਟੀ ਤੋਂ ਕੀ ਮੰਗ ਕਰਦੇ?
ਬਿਲਕੁਲ ਅਸੀਂ ਮੰਗ ਕਰਦੇ ਹਾਂ, ਸਰਪੰਚ ਸਾਹਿਬ ਨੂੰ ਅਸੀਂ ਬੈਠ ਕੇ ਇਹ ਗੱਲ ਕੀਤੀ ਹੈ, ਜਿੱਥੇ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ, ਅਸੀਂ ਉਹਨਾਂ ਨੂੰ ਮਿਲਾਂਗੇ ਵੀ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਵੀ ਤੁਹਾਡੇ ਜ਼ਰੀਏ ਵੀ, ਔਰ ਦੇਸ਼ ਵਿਦੇਸ਼ 'ਚ ਬੈਠੇ ਸਮੂਹ ਸਿੱਖਾਂ ਨੂੰ ਵੀ ਇਸ ਗੱਲ ਲਈ ਅਸੀਂ ਬੇਨਤੀ ਕਰਦੇ ਹਾਂ ਕਿ ਇਸ ਚੀਜ਼ ਦੇ ਉੱਤੇ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਪੂਰਾ ਵਿਰੋਧ ਜਤਾਇਆ ਜਾਵੇ। ਇਹ ਜਿਹੜੀ ਬਹੁਤ ਘਟਨਾ ਮਾੜੀ ਹੈ। ਅਸੀਂ ਪ੍ਰੋਗਰਾਮ ਬਣਾਉਂਦੇ ਇਹਨਾਂ ਨਾਲ, ਅਕਾਲ ਤਖਤ ਦੇ ਜਥੇਦਾਰ ਨੂੰ ਵੀ ਮਿਲਾਂਗੇ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਵੀ ਇਸ ਲਈ ਮਿਲਾਂਗੇ। ਜਾ ਕੇ।